ਨਸ਼ਾ ਤਸਕਰਾਂ ਖਿਲਾਫ ਸਖਤ ਕਾਰਵਾਈ ਦੀ ਮੰਗ ਨੂੰ ਲੈ ਕੇ ਪਰਿਵਾਰਕ ਮੈਂਬਰ ਨੇ ਮਾਛੀਵਾੜਾ ਥਾਣੇ ਦੇ ਬਾਹਰ ਧਰਨਾ ਲਾ ਕੇ ਬੈਠੇ ਨੇ। ਦੱਸ ਦਈਏ ਕਿ ਖੇੜਾ ਚਕਲੀ ਮੰਗਾ ਰੋਡ ਤੇ ਨਸ਼ਾ ਤਸਕਰਾਂ ਨੇ ਮੋਟਰਸਾਈਕਲ ਤੇ ਜਾਂਦੇ ਤਿੰਨ ਨੌਜਵਾਨਾਂ ਨੂੰ ਗੱਡੀ ਚੜਾ ਕੇ ਬੁਰੀ ਤਰ੍ਹਾਂ ਨਾਲ ਕੁਚਲ ਦਿੱਤਾ, ਜਿਨ੍ਹਾਂ ਦੇ ਵਿੱਚੋਂ ਇੱਕ ਕੁਲਵਿੰਦਰ ਸਿੰਘ ਦੀ ਮੌਤ ਹੋ ਗਈ, ਜਦਕਿ ਬਾਕੀ ਦੋ ਨੌਜਵਾਨ ਸੋਹਣ ਸਿੰਘ, ਮਨਮੋਹਨ ਸਿੰਘ ਜ਼ਖਮੀ ਹੋ ਗਏ। ਸੋ ਪ੍ਰਾਪਤ ਜਾਣਕਾਰੀ ਮੁਤਾਬਕ ਕੁਲਵਿੰਦਰ ਸਿੰਘ ਨੂੰ ਫੋਨ ਆਇਆ, ਉਹਦੇ ਇੱਕ ਰਿਸ਼ਤੇਦਾਰ ਦੀ ਕਾਰ ਖਰਾਬ ਹੋ ਗਈ ਹੈ, ਜਿਹਦੇ ਤੇ ਉਹ ਆਪਣੇ ਮੋਟਰਸਾਈਕਲ ਤੇ ਸੋਹਣ ਸਿੰਘ, ਮਨਮੋਹਨ ਸਿੰਘ ਨੂੰ ਨਾਲ ਲੈ ਕੇ ਪਿੰਡ ਚਕਲੀ ਮੰਗਾ ਵਾਲੇ ਦੇ ਵੱਲ ਹੈ ਜਿਹੜਾ ਚਲਾ ਗਿਆ। ਪਰਿਵਾਰਕ ਮੈਂਬਰਾਂ ਨੇ ਦੱਸਿਆ, ਪਿੰਡ ਚਕਲੀ ਮੰਗਾ ਦਾ ਇੱਕ ਵਿਅਕਤੀ ਮਲਕੀਤ ਸਿੰਘ ਉਰਫ ਮੰਤਰੀ ਭਰਾ ਜਿਹੜਾ ਨਸ਼ਾ ਵੇਚਣ ਦਾ ਕੰਮ ਕਰਦੇ ਸਨ, ਤਕਰਾਰਬਾਜ਼ੀ ਹੋ ਜਾਂਦੀ ਹੈ। ਪਹਿਲਾਂ ਵੀ ਪਿੰਡ ਵਾਲੇ ਉਹਨਾਂ ਨੂੰ ਨਸ਼ਾ ਵੇਚਣ ਤੋਂ ਰੋਕਦੇ ਸਨ, ਜਿਸ ਤੋਂ ਬਾਅਦ ਇਹ ਸਾਰਾ ਮਾਮਲਾ ਹੋਇਆ ਹੈ। ਸਮਰਾਲਾ ਤੋਂ ਲਖਵਿੰਦਰ ਸਿੰਘ ਕੱਤਰੀ ਦੀ ਰਿਪੋਰਟ, Ludhiana Live.
ਅੱਛਾ ਫੜਦੇ ਆ, ਫਿਰ ਤਾਂ ਛੱਡ ਦਿੰਦੇ ਹੋ। ਨਾਲ ਸਾਫ਼ ਕਰੋ, ਸਪੋਰਟ ਛੱਡ ਦੇ। ਪਿੱਛੇ ਪਿੱਛੇ ਹੱਥ ਨਹੀਂ। ਨਸ਼ਾ ਵੇਚਦਾ ਮੁੰਡਾ ਉਹ, ਜਿਹੜਾ ਮੇਰਾ ਭਰਾ ਮਾਰਿਆ ਵਾ।
ਜਿਹਨੇ, ਇੱਕ ਮਿੰਟ ਯਾਰ।
ਜਿਹਨੇ ਮੇਰਾ ਭਰਾ ਮਾਰਿਆ, ਨਸ਼ਾ ਵੇਚਦਾ ਉਹ।
ਸ਼ਰੇਆਮ
ਸਾਰੇ ਪਿੰਡ ਵਿੱਚ ਸਾਰੇ ਨਸ਼ਾ ਵੇਚਦਾ, ਡੋਲੂ ਭਰ ਭਰ ਕੇ ਮੋਟਰਸਾਈਕਲਾਂ ਤੇ ਨਸ਼ਾ ਫੜਾ ਫੜ ਫੜਾ ਫੜ।
ਨਾਮ ਕੀ ਉਹਦਾ?
ਮੰਤਰੀ ਉਹਦਾ ਨਾਮ।
ਉਹਨੇ ਮਾਰਿਆ ਕਿਉਂ ਤੁਹਾਡੇ ਭਰਾ ਦੇ ਮੋਟਰਸਾਈਕਲ ਕਿਉਂ ਮਾਰਿਆ?
ਉਹ ਉਹ ਮੈਨੂੰ ਨਹੀਂ ਪਤਾ ਹੈਗਾ, ਉਹ ਮਾਰਿਆ ਉਹਨਾਂ ਨੇ, ਕੋਈ ਵਜ੍ਹਾ ਹੋ ਗਈ ਮਾਰਨ ਦੀ।
ਕਿਉਂਕਿ ਭਾਜੀ, ਮੇਰੀ ਗੱਲ ਸੁਣੋ, ਆਪਾਂ ਕੁਝ ਨਹੀਂ ਕਹਿ ਸਕਦੇ ਉਸ ਟਾਈਮ ਤੇ, ਆਪਾਂ ਉੱਥੇ ਪ੍ਰੈਜ਼ੈਂਟ ਨਹੀਂ ਸੀਗੇ, ਠੀਕ ਹੈ? ਅਗਰ ਅਸੀਂ ਉੱਥੇ ਹੁੰਦੇ ਤਾਂ ਅਸੀਂ ਸਭ ਕੁਝ ਦੱਸ ਸਕਦੇ। ਅਸੀਂ ਉੱਥੇ ਨਹੀਂ ਸੀਗੇ, ਜਿਵੇਂ ਸਾਨੂੰ
ਤੁਸੀਂ ਕੀ ਚਾਹੁੰਦੇ ਹੋ ਹੁਣ ਇਨਸਾਫ ਕੀ ਚਾਹੁੰਦੇ ਹੋ?
ਅਹ ਮੈਂ ਇਨਸਾਫ ਇਹ ਚਾਹੁੰਦੀ ਹਾਂ, ਜਿਵੇਂ ਮੇਰੇ ਭਰਾ ਦਾ ਮਰਡਰ ਹੋਇਆ, ਉਵੇਂ ਮੈਂ ਉਹਦਾ ਕਰੂੰਗੀ। ਮੇਰੇ ਤੇ ਜਿਹੜੀ ਮਰਜ਼ੀ ਧਾਰਾ ਲੱਗ ਜਾਵੇ, ਜਿਹੜੀ ਮਰਜ਼ੀ ਧਾਰਾ ਮੈਂ ਲੈਣੇ ਨੂੰ ਤਿਆਰ ਹਾਂ।
ਸਾਹਿਬ, ਕੀ ਹੈ ਜਿਹੜਾ ਅੱਜ ਮੁੱਦਾ ਹੋਇਆ ਇਹਦੇ ਬਾਰੇ, ਜਿਹੜੀ ਪੁਲਿਸ ਦੇ ਖਿਲਾਫ ਕਾਰਵਾਈ ਕਰਨ ਕਹਿੰਦੇ ਆ ਇਸ ਬਾਰੇ?
ਇਹਦੇ ਖਿਲਾਫ ਇਹ ਹੈ ਜੀ, ਜਿਹੜਾ ਸਾਡਾ ਥਾਣੇਦਾਰ ਤੇ ਨਹੀਂ ਐਲੀਗੇਸ਼ਨ ਲਾਇਆ ਵੀ ਉਹਨਾਂ ਮਿਸਬਿਹੇਵ ਕੀਤਾ, ਸ਼- ਸ਼ਰਾਬੀ ਹਾਲ ਦੇ ਵਿੱਚ ਸੀ, ਉਹਨੂੰ ਮੈਂ ਇਮੀਡੀਏਟਲੀ ਇੱਥੇ ਉਹਨੂੰ ਪੁਲਿਸ ਲਾਈਨ ਡਿਪਾਰਟਮੈਂਟ ਇਨਕੁਆਰੀ ਦੇ ਸਸਪੈਂਸ਼ਨ ਦੀ ਸਿਫਾਰਸ਼ ਕਰਕੇ ਐਸਐਸਪੀ ਸਾਹਿਬ ਨੂੰ ਹੁਣੇ ਭੇਜਿਆ, ਨੰਬਰ ਇੱਕ। ਨੰਬਰ ਦੋ ਤੇ ਜਿਹੜਾ ਪਰਿਵਾਰ ਨੇ ਕਿਹਾ ਵੀ ਕੋਈ ਇੱਕ ਬੰਦੇ ਵਾਲੀ ਸਾਡੂ ਕਿਸੇ ਨੂੰ ਨਹੀਂ, ਅਸੀਂ ਮੌਕੇ ਤੇ ਨਹੀਂ ਸੀ, ਪਰਿਵਾਰ ਜਿੰਨੇ ਬੰਦੇ ਲਗਾਊਗਾ ਉਹਨਾਂ ਦੇ ਖਿਲਾਫ, ਸਾਰਿਆਂ ਦੇ ਖਿਲਾਫ ਪਰਚਾ ਦਰਜ ਕਰਾਂਗੇ ਤੇ ਉਹਨਾਂ ਨੂੰ ਇਮੀਡੀਏਟਲੀ ਅਰੈਸਟ ਕਰਕੇ ਅੰਦਰ ਵੀ ਭੇਜਾਂਗੇ।
ਕੀ ਮਾਮਲਾ ਕੀ ਸੀ ਜੀ ਇਹ?
ਇਹ ਮਾਮਲਾ ਜਿਵੇਂ ਹੁਣ ਗੱਡੀ ਉਹਨਾਂ ਵਿੱਚ ਮਾਰ ਕੇ ਬੰਦੇ ਦੀ ਇੱਕ ਇਹਨਾਂ ਦੇ ਪਰਿਵਾਰ ਦੀ ਡੈਥ ਹੋਈ ਆ, ਦੋ ਬੰਦੇ ਇੰਜਰਡ ਹੈ। ਕੋਈ ਇਹਨਾਂ ਇਹਨਾਂ ਦੇ ਪਰਿਵਾਰਕ ਤੌਰ ਤੇ ਮੈਨੂੰ ਇਹ ਪਤਾ ਲੱਗਿਆ ਵੀ ਪਹਿਲਾਂ ਵੀ ਇੱਥੇ ਕੋਈ ਅੱਧਾ ਘੰਟਾ ਪਹਿਲਾਂ ਮਾੜੀ ਮੋਟੀ ਇਹਦੀ ਨੱਕਾ ਚੁੱਕੀ ਹੋਈ।
ਜਿਹਨਾਂ ਨੇ ਗੱਡੀ ਮਾਰੀ ਆ, ਉਹ ਬੰਦਿਆਂ ਦੇ ਕੋਈ ਪਰਚੇ ਦਰਜ ਆ ਪਹਿਲਾਂ ਜੀ?
ਇਹਦੇ
ਕੋਈ
ਕਰ ਰਹੇ।
ਉਹਦੇ ਮੰ- ਜਿਹੜੇ ਉਹਦੇ ਭਰਾ ਦੇ ਪਰਚੇ ਦਰਜ ਹੈ ਜੀ?
ਹਾਂ ਹਾਂ।
ਇਹੜੇ ਰੰਜਿਸ਼ ਸੀ ਜੀ ਕੋਈ ਆਪਸ 'ਚ ਕੋਈ?
ਨਹੀਂ, ਹਜੇ ਤਾਂ ਪਰਿਵਾਰ ਦੇ ਆਈ ਆ, ਉਹਨਾਂ ਤੋਂ ਬਾਅਦ ਪਤਾ ਲੱਗੂਗਾ ਜੀ। ਕਿੰਨੇ ਕੁ ਜਣੇ ਸੀਗੇ? ਇਹ ਹੁਣ ਇਹ ਪਰਿਵਾਰ ਵਾਲੇ ਦੱਸਣਗੇ ਵੀ ਕਿੰਨੇ ਜਣੇ ਸੀ। ਜਿੰਨੇ ਜਣੇ ਆਉਣਗੇ ਉਹਨਾਂ ਦੇ ਖਿਲਾਫ ਪਰਚਾ ਦਰਜ।
ਗੱਡੀ ਚੜਾਤੀ ਮੁੰਡੇ ਪਰ।
ਮੁੰਡੇ ਤੇ ਹੈ?
ਤਿੰਨ ਚਾਰ ਵਾਰੀ ਡੈਥ ਹੋ ਗਈ ਉਹਦੀ ਮੁੰਡੇ ਦੀ ਔਨ the spot.
ਤੁਸੀਂ ਕੀ ਕਰ
ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ।
ਤੁਸੀਂ ਕੀ ਚਾਹੁੰਦੇ ਹੋ ਜੀ ਹੁਣ?
ਅਸੀਂ ਚਾਹੁੰਦੇ ਵੀ ਬੰਦਾ ਬਰਾਬਰ ਪੇਸ਼ ਹੋਵੇ, ਅਸੀਂ ਬਰਾਬਰ ਮਾਰਨਾ ਉਹ।
ਉਹ ਤੇ ਪਹਿਲੇ ਹੀ ਪਰਚੇ ਦਰਜ
ਨਾ ਕੋਈ ਕਾਰਵਾਈ ਕਰ ਰਹੇ ਆ ਇੱਥੇ ਇਹ।
ਉਹਦੇ ਪਹਿਲੇ ਹੀ ਪਰਚੇ ਦਰਜ ਆ ਉਹ?
ਪਹਿਲਾ ਪਰਚਾ ਦਰਜ ਹੁੰਦਾ, ਛੱਡ ਦਿੰਦੇ ਆ ਜਦੀ ਇਹ।
ਕਿੰਨੇ ਬੰਦੇ ਆ ਜੀ ਉਹ?
ਸਾਰਾ ਪ-
ਨਹੀਂ, ਕਿੰਨੇ ਬੰਦੇ ਜਿਹੜੇ ਜਿਹੜੇ ਗੱਡੀ ਚੜਾਈ ਆ, ਉਹ ਕਿੰਨੇ ਬੰਦੇ ਸੀਗੇ ਉਹ?
ਉਹ ਚਾਰ ਬੰਦੇ ਨੇ ਜੀ ਉਹ।
ਹਾਂਜੀ, ਇੱਕ ਬੜੀ ਮੰਦਭਾਗੀ ਘਟਨਾ ਵਾਪਰੀ ਹੈ ਜਿਹਦੇ ਵਿੱਚ ਇੱਕ ਨੌਜਵਾਨ ਦੀ ਡੈਥ ਹੋਈ ਹੈ ਤੇ ਦੋ ਜ਼ਖਮੀ ਨੇ, ਤੇ ਉਹ ਜਾਣਬੁੱਝ ਕੇ ਹਿੱਟ ਕੀਤਾ ਉਹਨਾਂ ਨੌਜਵਾਨਾਂ ਨੂੰ, ਜਿਹਦੇ ਨਾਲ ਦੋ ਜਿਹੜੇ ਜ਼ਖਮੀ ਹਾਲਤ, ਮੇਰੇ ਖਿਆਲ ਸ਼ਾਇਦ ਪੀਜੀਆਈ ਨੇ ਪੀਜੀਆਈ ਨੇ ਤੇ ਇੱਕ ਦੀ ਮੌਤ ਹੋ ਗਈ ਹੈ। ਤੇ ਸਾਰਾ ਪ੍ਰਸ਼ਾਸਨ ਨੇ ਉਸ ਸੰਬੰਧ ਵਿੱਚ ਮਤਲਬ ਇਹ ਵੀ ਜੋ ਵੀ ਬਣਦੀ ਕਾਰ ਕਾਰਵਾਈ ਹੈ ਕਰਨ ਦੀ, ਤੁਹਾਨੂੰ ਪਤਾ ਹੀ ਵੀ ਉਹ ਬੰਦਾ ਜਿਹੜਾ ਹੈਗਾ ਜਿਹਨੇ ਸਭ ਕੁਝ ਕੀਤਾ ਕ੍ਰਿਮੀਨਲ ਟਾਈਪ ਹੈਗਾ, ਪਹਿਲਾਂ ਵੀ ਉਹਦੇ ਉੱਪਰ ਕਈ ਪਰਚੇ ਹੈਗੇ ਨੇ, ਤੇ ਪ੍ਰਸ਼ਾਸਨ ਨੂੰ ਸਾਰਾ ਇਹੀ ਕਿਹਾ ਵੀ ਜੋ ਵੀ ਬਣਦੀ ਜੋ ਕਾਰਵਾਈ ਉਹ ਤੇ ਅ, ਪੂਰੀ ਠੋਸ ਕਾਰਵਾਈ ਕੀਤੀ ਜਾਵੇ।
ਨਸ਼ਿਆਂ ਦੇ ਮਾਮਲੇ ਰੁਕਣ ਦਾ ਨਾਮ ਨਹੀਂ ਲੈ ਰਹੀ ਜੀ ਪੰਜਾਬ ਦੇ ਵਿੱਚ ਵੀ।
ਦੇਖੋ ਜੀ, ਸਾਰੀਆਂ ਕੋਸ਼ਿਸ਼ਾਂ ਚੱਲਦੀਆਂ, ਤੁਸੀਂ ਵੀ ਨਾਲ ਹੋ, ਇੱਕ ਵੱਡਾ ਕੋਹੜ ਆ ਤੇ ਵੱਡੇ ਟਾਈਮ ਤੋਂ ਫੈਲਿਆ ਹੋਇਆ, ਤੇ ਸਾਡੀਆਂ ਕੋਸ਼ਿਸ਼ਾਂ ਚੱਲੀਆਂ ਨੇ ਅੱਗੇ ਵੀ, ਪਿੱਛੇ ਜਿਹੇ ਗ੍ਰਿਫਤਾਰੀ ਜ਼ਰੂਰ ਹੋਈ ਹੈ ਦੀ ਹੈ ਨਾ, ਪਰ ਇਹ ਹਟਦੇ ਨਹੀਂ ਹੈਗੇ। ਇਹ ਜਦੋਂ ਸਾਰਾ ਮਤਲਬ ਖਤਮ ਜਦੋਂ ਆਪਾਂ ਕਰਨਾ ਰਲ ਕੇ ਹੀ ਹੋਣਾ, ਮਤਲਬ ਪ੍ਰਸ਼ਾਸਨ ਵੀ ਕਹ ਲਈਏ ਸਾਡੇ
ਇਸ ਮਾਮਲੇ ਵੱਲ ਜ਼ਿਆਦਾ ਧਿਆਨ ਦੇਣ ਦੀ ਲੋੜ ਹੈਗੀ ਆ। ਤੁਹਾਨੂੰ ਪਤਾ ਵੀ ਪਿੱਛੇ ਜੇ ਵੀ ਇਸ ਤਰ੍ਹਾਂ ਦੇ ਕੰਮ ਕਾਫੀ ਹੋ ਚੁੱਕੇ।
ਬਿਲ- ਬਿਲਕੁਲ ਨਹੀਂ ਨਹੀਂ ਬਿਲਕੁਲ ਜੀ ਬਿਲਕੁਲ। ਇਹ ਦੇਖੋ ਅਹ, ਬੜੀ ਦੁੱਖ ਦਾ ਸਮਝ ਲਓ ਆਪ ਦੁੱਖ ਹੋਇਆ ਹੈ ਨਾ, ਕਿਸੇ ਪਰਿਵਾਰ ਚ ਜਦੋਂ ਮੈਂਬਰ ਚਲੇ ਜਾਂਦਾ।
ਦੋ ਬੱਚੀਆਂ ਨੇ ਉਹਦੀਆਂ, ਤੀਸਰਾ ਬੱਚਾ ਉਹਦੇ ਹੋ।
ਦੇਖੋ, ਕੱਲ ਇੱਕ ਬਹੁਤ ਹੀ ਮੰਦਭਾਗੀ ਘਟਨਾ ਹੋਈ ਆ ਖੇੜੇ ਪਿੰਡ ਦੇ ਵਿੱਚ। ਜਿਹੜੇ ਗਲਤ ਅਨਸਰ ਨੇ, ਜਿਨ੍ਹਾਂ ਦੇ ਮਤਲਬ ਜੇ ਮੈਂ ਕਹਾਂ ਵੀ ਨਸ਼ੇ ਦੇ ਪਿੱਛੇ ਵੀ ਉਹਨਾਂ ਤੇ ਅ, ਦੂਸ਼ਣਬਾਜ਼ੀ ਚੱਲਦੀ ਰਹੀ ਆ, ਪਿੰਡ ਦੇ ਨੌਜਵਾਨ ਮੁੰਡਿਆਂ ਦੇ ਵਿੱਚ ਗੱਡੀ ਮਾਰ ਕੇ ਇੱਕ ਵਿਚਾਰਾ ਸਾਡਾ ਵੀਰ ਜੋ ਮੌਕੇ ਤੇ ਮਰ ਗਿਆ ਤੇ ਦੋ ਜਾਣੇ ਜਿਹੜੇ ਫੱਟੜ ਨੇ, ਉਹਦੇ ਰਿਗਾਰਡਿੰਗ ਇੱਥੇ ਸਾਰੇ ਪਿੰਡ ਵਾਲੇ ਇਕੱਠੇ ਹੋਏ ਸੀ, ਕਿਉਂਕਿ ਕੱਲ ਜਦੋਂ ਸ਼ਾਮ ਟਾਈਮ ਪੁਲਿਸ ਉੱਥੇ ਪਹੁੰਚਦੀ ਆ ਤਾਂ ਜੋ ਉਹਨਾਂ ਦਾ ਵਤੀਰਾ ਸੀ, ਜਿਹੜਾ ਉੱਥੇ ਮੌਜੂਦੀ ਤੇ ਮ- ਮੌਜੂਦ ਸੀ ਆਈਓ, ਉਹਦੀ ਸ਼ਰਾਬ ਪੀਤੀ ਸੀ ਤੇ ਬੁਰਾ ਭਲਾ ਪਿੰਡ ਵਾਲਿਆਂ ਨੂੰ ਇਹ ਬੋਲ ਕੇ ਆਇਆ। ਸੋ ਪਿੰਡ ਵਾਲਿਆਂ ਦੀ ਡਿਮਾਂਡ ਆ ਵੀ ਇੱਕ ਤਾਂ ਉਹਨੂੰ ਇਮੀਡੀਏਟਲੀ ਸਸਪੈਂਡ ਕੀਤਾ ਜਾਵੇ, ਇੱਕ ਜਿਹੜੇ ਗਲਤ ਅਨਸਰ ਨੇ ਜਿਨ੍ਹਾਂ ਤੇ ਬਾਰ-ਬਾਰ ਕੰਪਲੇਂਟਾਂ ਵੀ ਪਿੰਡ ਪਾਉਂਦਾ ਆ ਤੇ ਜਿਨ੍ਹਾਂ ਦੇ ਸਮੁੱਚਾ ਪਿੰਡ ਖਿਲਾਫ ਆ, ਉਹਦੇ ਪੁਲਿਸ ਪ੍ਰਸ਼ਾਸਨ ਨੂੰ ਕਿਹਾ ਗਿਆ ਵੀ ਉਹਨਾਂ ਤੇ ਬਣਦੀ ਕਾਰਵਾਈ ਕਰੋ, ਕਿਸੇ ਨੂੰ ਬਖਸ਼ਿਆ ਨਾ ਜਾਵੇ। ਪਹਿਲਾਂ ਰੌਲਾ ਇਹ ਪੈ ਰਿਹਾ ਵੀ ਇਹ ਕਹਿੰਦੇ ਵੀ ਐਕਸੀਡੈਂਟਲ ਕੇਸ ਆ, ਪਰ ਜੋ ਮੁੱਢੇ ਲੋਕਾਂ ਦੀਆਂ ਗੱਲਾਂ ਤੋਂ ਪਤਾ ਲੱਗਿਆ ਵੀ ਇਹਨਾਂ ਦੀ ਰੰਜਿਸ਼ਬਾਜੀ ਕਾਰਨ ਮੁੰਡਾ ਮਾਰਿਆ ਗਿਆ। ਸੋ ਪਿੰਡ ਵਾਲੇ ਦੀ ਡਿਮਾਂਡ ਆ ਵੀ ਤਿੰਨ ਸੌ ਦੋ ਦਾ ਪਰਚਾ ਉਹਨਾਂ ਤੇ ਹੋਣਾ ਬਣਦਾ ਆ। ਸੋ ਇਸੇ ਰੋਸ ਵਜੋਂ ਸਾਰੇ ਇਕੱਠੇ ਹੋਏ ਸੀ ਤੇ ਹੁਣ ਡਿਪਟੀ ਸਾਹਿਬ ਵੀ ਆਏ ਨੇ ਇੱਥੇ, ਆਸ਼ਵਾਸਨ ਉਹਨਾਂ ਨੇ ਦਿੱਤਾ ਇਹਨਾਂ ਨੂੰ ਤੇ ਉਸੇ ਗੱਲ ਦੀ ਵੇਟ ਕਰ ਰਹੇ ਆ ਵੀ ਹੋਵੇ ਤਾਂ ਕਿ ਜਿਹੜੇ ਵਿਚਾਰਾ ਸਾਡਾ ਵੀਰ ਗਿਆ ਉਹਨਾਂ ਦੇ ਪਰਿਵਾਰਕ ਮੈਂਬਰ ਘਰੇ ਜਾਣ, ਉਸ ਸਾਡੇ ਵੀਰ ਦਾ ਸੰਸਕਾਰ ਕਰਨ ਤੇ ਜੋ ਪ- ਪ੍ਰਮਾਤਮਾ ਦਾ ਭਾਣਾ ਤਾਂ ਹੋ ਗਿਆ, ਪਰ ਉਹਨੂੰ ਇਨਸਾਫ ਮਿਲਣਾ ਚਾਹੀਦਾ।
ਅੱਛਾ ਜੀ,
ਅਸੀਂ ਕਾਰਵਾਈ ਲਈ ਖੜੇ ਆ ਤਾਂ ਪੋਸਟ
ਤੁਹਾਡੇ ਵੱਲੋਂ ਕਾਰਵਾਈ
ਤਿਆਰ ਹੀ ਆ ਜੀ, ਤਿਆਰ ਆ ਹਰ ਪੱਖੋਂ।
ਮਾਮਲਾ ਕੀ ਹੋਇਆ ਜੀ? ਕਿਹੜਾ ਮੁੰਡੇ ਡੈਥ ਕੀ ਹੋਈ ਆ?
ਕੁਲਵਿੰਦਰ ਸਿੰਘ ਆ ਜੀ।
ਜਿਹਨੇ ਮਾਰਿਆ ਕਿਹਨੇ ਜੀ ਉਹ?
ਸੋਨੂ ਸੋਨੂ ਆ ਜੀ, ਚੱਕਲੀ ਮੰਗਾ ਦਾ।
ਅੱਛਾ, ਉਹਦੇ ਪਹਿਲੇ ਹੀ ਨਸ਼ੇ ਪੱਚੇ ਦਰਜ ਆਪਣੇ ਮਾਛੀਵਾੜੇ ਪੁਲਿਸ ਥਾਣੇ 'ਚ?
ਨਹੀਂ ਹੈ ਨਹੀਂ।
ਇੱਥੇ ਮਾਛੀਵਾੜੇ ਥਾਣੇ ਦੇ?
ਨਹੀਂ, ਮਾਛੀਵਾੜੇ ਨਹੀਂ ਹੈਗੇ।
ਜਿਹੜੇ ਉਹਦੇ ਉਹਦੇ ਭਰਾ ਤੇ?
ਭਰਾ ਤੇ ਹੈ।
ਦੋਵਾਂ ਨੇ ਮਾਰੇ, ਗੱਡੀ ਲਈ ਹੈ?
ਨਹੀਂ, ਇਕੱਲਾ ਸੋਨੂ ਚਲਾ ਰਿਹਾ ਸੀ ਜਦੇ ਤੱਕ ਇਹਨਾਂ ਨੇ ਬਿਆਨ ਲਗਾਇਆ ਸਾਨੂੰ ਹੁਣ ਤੱਕ।